ਤੱਕ ਨੂੰ ਜਦੀ ਬੰਦ ਕਰਤਾ ਇੱਕ ਮਿੰਟ ਚ।
ਕੀ ਬੰਦ ਕਰਤਾ?
ਆ ਵਾਲੀ ਵੱਡੀ ਅਲਮਾਰੀ ਜਿਹੜੀ ਉਰੇ ਨਹੀਂ ਅੱਗ ਲੱਗੀ ਰਹਿੰਦੀ।
ਹਾਂ।
ਆ ਵਾਲੀ ਅਲਮਾਰੀ ਹੈ ਕਿ ਮੈਂ ਤਾਂ ਪੈਰ ਨਾਲ ਦੱਬ ਕੇ ਜਦੀ ਬੰਦ ਹੋ ਗਈ। ਮੈਂ ਤਾਂ
ਪੈਰ ਤੇਰਾ ਉੱਥੇ ਪਹੁੰਚਦਾ ਤਾਂ ਹੈ ਨਹੀਂ, ਤੇਰਾ ਪੈਰ ਉੱਥੇ ਕਿਵੇਂ ਪਹੁੰਚੂਗਾ?
ਭਾਈ ਉੱਥੇ ਦੇਖੀ ਮੈਂ ਬੈੱਡ ਤੇ ਕੀਤੀ ਸੀ, ਐਵੇਂ ਕੀਤੀ ਸੀ ਜਦੀ ਤੇ ਜਦੀ ਬੰਦ ਹੋ ਗਈ।
ਗਿਰ ਜਾਏਗਾ ਤੂੰ, ਐ ਪੁੱਠੇ ਕੰਮ ਨਾ ਕਰਿਆ ਕਰ।
ਤੇ ਦੇਖ ਲੈ ਹੁਣ।
ਓਏ, ਸੱਟ ਲੱਗੂ ਉਹਦੇ।
ਸੱਟ ਚਾਹੀਦੀ ਆ ਉਹਨੂੰ।
ਕਿਉਂ ਸੱਟ ਉਹਨੂੰ ਕਿਉਂ ਚਾਹੀਦੀ ਨਾ ਯਾਰ?
ਸੱਟ ਉਹ ਚਾਹੀਦੀ ਆ ਕਿਉਂਕਿ ਮੇਰੇ ਪੇ ਡੋਰ ਗਿਆ ਦਾ।
ਕੋਈ ਸੱਟ ਇਹਨੂੰ ਕਿਉਂ ਚਾਹੀਦੀ ਹੈ?
ਕਿਉਂਕਿ ਮੈਨੂੰ ਰੋ ਮਾਰਦਾ ਆਂਦਾ ਨਾਲੇ।
ਤੂੰ ਵੀ ਮਾਰਦੇ ਉਹਨਾਂ ਨੂੰ। ਉਰੇ ਹੀ ਆ ਜਾ, ਪੁੱਠੇ ਕੰਮ ਨਾ ਕਰਿਆ ਕਰ। ਹੈਂ? ਕੀ ਕਰਦਾ ਹੁਣ ਇਹ?
ਨੀਂਦ ਕਰਨ ਦੇ ਬਾਬਾ ਹੁਣ ਮੈਨੂੰ।
ਕਿਉਂ, ਰਾਤ ਕੀ ਕਰਦਾ ਤੀ? ਰਾਤ ਨੀਂਦ ਨਹੀਂ ਕੀਤੀ ਹੈਗੀ?
ਹਾਂ, ਮੈंने ਕੀਤੀ।
ਹੈਂ?
ਮੈंने ਕੀਤੀ ਸੀ ਰਾਤ ਨੀਂਦ।
ਫਿਰ ਕੀਤੀ ਦੀ, ਪਰ ਹੁਣ ਦਿਨ ਨੂੰ ਥੋੜੋ ਕਰਦੇ ਹੁੰਦੇ ਨੇ।
ਭਾਈ ਮੈਨੂੰ ਨੀਂਦ ਆਉਣ ਲੱਗ ਗਈ ਹੁਣ।
ਕਿਉਂ, ਹੁਣ ਕਿਉਂ ਨੀਂਦ ਆਉਂਦੀ ਹੈ?
ਚੁੱਪ ਕਰ ਜਾ, ਨੀਂਦ ਆਉਂਦੇ ਭਾਈ।
ਸੌਂ ਜਾ ਫਿਰ, ਮੈਂ ਕਿਹੜਾ ਤੈਨੂੰ ਹਟਾਉਣਾ।
ਭਾਈ ਚੁੱਪ ਕਰ ਜਾ ਕਰੋ, ਮੈਂ ਤਾਂ ਸਾਰਾ ਕੁਝ।
ਪਰ ਮੈਂ ਤੈਨੂੰ ਕਿਹੜਾ ਹੱਥ ਲਾਉਣਾ, ਮੈਂ ਬੋਲਦਾ ਹੀ ਆ, ਮੈਂ ਤਾਂ ਆਪਦੀ ਗੱਲ ਕਰਦਾ।
ਭਾਈ ਪੁੱਛਿਆ ਨਾ ਤੁਸੀਂ, ਮੈਂ ਤਾਂ ਸਾਰਾ ਕੁਝ ਮੈਂ ਤਾਂ।
ਅੱਛਾ, ਹੁਣ ਨਹੀਂ ਨਹੀਂ ਪੁੱਛਦਾ, ਪੈ ਜਾ ਆਪਦਾ।
ਚੱਲ ਪਹਿਲਾਂ ਪੂਰੇ ਨੂੰ ਬੈੱਡ ਦੇ ਉੱਪਰ ਫਸਾ ਦੇਣਾ।
ਬੈੱਡ ਦੇ ਉੱਪਰ ਵਸਾਈ ਤਾਂ ਹੋਈ ਹੈ।
ਵਸਾਈ ਦਾ ਕੰਬਲ ਆ।
ਆ ਵਸਾਈ ਵਸਾਈ ਤਾਂ ਹੋਈ ਆ ਬੈੱਡ ਦੇ ਉੱਪਰ। ਗਿਰ ਨਾ ਜਾਈ ਤੂੰ।
ਗਿਰਨਾ ਨਹੀਂ।
ਆਹ ਤੌਲੀਆ ਕਿਉਂ ਲੁਕਾਉਣਾ ਵਿੱਚ ਮਾਨੀ ਦਾ? ਦੇਖ ਮਾਨੀ, ਤੂੰ ਥੱਪੜ ਖਾਣ ਵਾਲੇ ਕੰਮ ਕਰਦਾ ਨਾ। ਫਿਰ ਕਹਿੰਦਾ ਲੜਦਾ ਤੇਰੇ ਨਾਲ, ਲੜੂਏ ਉਹ ਤਾਂ ਹੀ ਇੰਨੀ ਜਿੱਦ ਰੱਖਦਾ ਤੇਰੇ ਨਾਲ।
ਸਾਰੇ ਵੀ ਰੱਖਣੇ ਪੈਂਦੇ ਨੇ ਕਿਤੇ। ਮਾਮੀ ਕੱਪੜੇ ਨੂੰ ਇੱਧਰ ਰੱਖ ਲੈਂਦੇ ਆ।
ਹੂੰ।
ਵੀਡੀਓ ਬਣਾਉਣੇ ਮੇਰੀ ਕਿਆ?
ਐਵੇਂ ਵੀਡੀਓ ਥੋੜ੍ਹਾ ਬਣਾਉਣਾ। ਤੂੰ ਆਪਦਾ ਕੰਮ ਕਰ ਲੈ। ਹਾਂ।
ਖੂਬ ਲੈ ਲਾ।
ਨਹੀਂ, ਜਿਹੜਾ ਵਸਾਈ ਵਾਲਾ ਸਕੂਲ ਵਾਲਾ ਕੰਮ ਵੀ ਮੰਮਾ ਕਹਿੰਦੀ ਕਰਨਾ ਹਜੇ।
ਮੈਂ ਤਾਂ ਕਹੀ ਤਾਂ ਮੈਂ ਵੀ ਕੰਮ ਕਰਵਾ ਲਓ, ਕੰਮ ਕਰਵਾ ਲਓ, ਆਪ ਕੰਮ ਨਹੀਂ ਕਰਦੇ ਤੇ ਤੁਸੀਂ।
ਚੱਲ ਹੁਣ ਜਮਾ ਨਹੀਂ ਨਹਾ ਕੇ ਆਜੂ, ਫਿਰ ਕਰਾ ਦਿੰਦਾ।
ਬਾਏ, ਦੇਖ ਲਓ।
ਮੰਮਾ ਤਾਂ ਕਹਿੰਦੀ
ਕਾਰਫਲੀ ਵਸਾਈ ਨਹੀਂ।
ਮੰਮਾ ਤਾਂ ਕਹਿੰਦੀ ਝੂਠ ਬੋਲਦਾ, ਕਰਦਾ ਨਹੀਂ ਕੰਮ ਇਹ। ਹਾਂ, ਹੁਣ ਕੀ ਮੰਮਾ ਕੀ ਕਹਿੰਦੀ ਹੈ?
ਹਮ, ਇਹ ਝੂਠ ਨਹੀਂ ਬੋਲਦਾ ਭਾਈ।
ਚੰਗਾ, ਪਰ ਹੁਣ ਮਾਨੀ ਨੇ ਨਹਾ ਕੇ ਆਜੂ ਨਾ, ਉਹ ਜਿਹਦੀ ਕੰਮ ਕਰਾਊ, ਜਿਹਦੀ ਕੰਮ ਕਰ ਲਈ ਆਪਦਾ। ਸੁਣ ਗਿਆ?
ਸਿਰਫ ਡਾਟਸ ਹੀ ਲਾਉਣੇ, ਚਾਰ ਕੰਮ ਕੀਤੇ ਨੇ।
ਆ ਪਰ ਆ ਕੇ ਮਾਨੀ ਲਾ ਦੂਗਾ।
ਚਲ ਤੁਸੀਂ ਲਾ ਲਓ ਬਾਬਾ ਡਾਟਸ। ਇਹਨਾਂ ਕੰਮ ਕਰਨਾ ਭਾਈ ਤੁਸੀਂ ਜਾਂ ਤਾਂ
ਉਹ ਮਾਨੀ ਲਾ ਕੇ ਦਊਗਾ ਆ ਕੇ।
ਭਾਈ ਦੇਖ ਤਾਂ ਲੈ ਪੂਰੀਆਂ ਨੂੰ।
ਯਾਰ ਬੈਗ ਬਣਾ ਹਜੇ ਖੋਲ, ਮਾਨੀ ਆ ਕੇ ਲਾ ਕੇ ਦਊਗਾ।
ਭਾਈ ਨਹੀਂ, ਅੱਛਾ, ਇਹਦੇ ਵਿੱਚ ਕੰਮ ਹੈਗਾ, ਪੂਰਾ ਕੰਮ ਭੇਜੇ ਸੀ, ਦਿਖਾ ਦਿੰਨਾ। ਨਾਲੇ ਕਿੱਧਰ ਸਾਈਨ ਕਰੀ ਰਹਿੰਦੀ ਡਾਕਟਰ ਨਾਲੇ। ਪਾਪਾ।
ਹਾਂ।
ਪਾਪਾ, ਇੱਕ ਆਹ ਕੰਮ ਕਰਨਾ ਮੈਨੂੰ।
ਹਾਂ।
ਪਾਪਾ, ਆਹ ਕੰਮ ਕਰਨਾ, ਦੇਖਿਓ ਉਹਨੇ ਕਿੰਨਾ ਸੋਹਣਾ ਕੀਤਾ ਕੰਮ।
ਅੱਛਾ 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 ਅੱਛਾ।
ਸਕੂਲ 'ਚ ਦੇਖਿਓ ਮੈਂ ਕਿੰਨਾ ਸੋਹਣਾ ਕੰਮ ਕੀਤਾ।
ਹੂੰ, ਫਿਰ ਘਰੇ ਵੀ ਉਹਨਾਂ ਹੀ ਸੋਹਣਾ ਸੋਹਣਾ ਕਰੀ।
ਆ ਦੇਖੋ।
ਆ ਪੇਜ ਕਿਉਂ ਪਾੜੇ ਹੋਏ ਨੇ ਬੁੱਕ ਦੇ?
ਆ ਤਾਂ ਕਰਨਾ ਹੀ ਨਹੀਂ ਆ।
ਇਹ ਤਾਂ ਕੀਤਾ ਹੋਇਆ, ਇੱਧਰ ਕਰਨਾ ਹੋਊਗਾ।
ਇੱਧਰ ਕੋਈ।
ਉਹ ਇੱਧਰ ਨਹੀਂ, ਇੱਧਰ ਤਾਂ।
ਭਾਈ, ਮੇਰੇ ਕੋਲ ਆ ਲੱਭਣਾ ਆ ਇੱਕ ਪੇਜ।
ਇੱਧਰ ਨਹੀਂ ਕਰਨਾ ਇਹ ਤਾਂ।
ਆ ਕਰਨਾ ਇੱਕ।
ਅੱਛਾ, ਪਹਿਲਾਂ ਦਾ ਛੱਡਿਆ ਹੋਇਆ ਜਿਹੜਾ।
ਹਾਂ, ਨਾਲੇ ਨਾਲੇ ਇੱਕ ਆਹ ਕਰਨਾ।
ਇਹ ਪਹਿਲਾਂ ਦਾ ਛੱਡਿਆ ਹੋਇਆ ਹੈ।
ਆ ਵੀ ਕਰਨਾ।
ਇਹ ਤਾਂ ਕੀਤਾ ਹੋਇਆ ਹੈ।
ਆ ਲਾ, ਆ ਵੀ ਕਰਨਾ। ਆ ਤੇ ਕੀਤਾ ਹੀ ਨਹੀਂ ਦਾ, ਆ ਤੇ ਕੀਤਾ।
ਆਹ ਕੀ ਲਿਖਿਆ ਰਹੀ ਚੈੱਕਡ ਬਾਏ?
ਆ ਮੈਮ ਤੇ ਲਿਖਵਾਇਆ ਤਾਂ ਆ ਵੀ ਕਰਨਾ ਅੱਜ ਸਾਨੂੰ, ਆ ਵੀ ਕਰਨਾ, ਆ ਵੀ ਕੰਮ ਤਾਂ, ਆ ਵੀ ਕੰਮ ਤਾਂ।
ਇੱਥੇ ਕਰਨਾ ਹੋਊਗਾ।
ਇੱਥੇ ਆ ਦੇਖੋ।
ਉਰੇ ਨੀਚੇ, ਇੱਥੇ ਨੀਚੇ ਕਰਨਾ ਹੋਊਗਾ।
ਓਏ, ਡਾਟਸ ਲਾ ਪਾਪਾ।
ਇਹਦੇ ਡਾਟਸ ਕਿਵੇਂ ਲਾਉਣੇ ਹੁੰਦੇ ਨੇ?
ਹਾਂ ਭਾਈ, ਇੱਕ ਇੱਕ ਬਿੰਦੀ ਲਾ ਕੇ ਦੱਸਦਾ ਕਿੰਨੇ ਡਾਟਸ ਲਾਉਣੇ। ਇਹ ਵਿੱਚ ਲਾਉਂਦੇ ਹੋਣੇ ਨੇ। ਮਾਮਾ ਨੀ ਮੈਰੀ ਬਾਕਸ ਕਿੱਧਰ ਆ?
ਭਾਈ, ਉਹਦੀ ਮੈਰੀ ਬੁੱਕ ਤਾਂ ਮਿਲਦੀ ਨਹੀਂ। ਦੂਸਰੀ ਜੇਬ ਚ ਆ ਗਈ, ਦੂਸਰੀ ਜੇਬ ਚ ਆ ਗਈ। ਉਹਦੀ ਬੈਗ ਦੀ ਉਹਦੀ ਬੈਗ ਦੀ ਵਿੱਚ। ਅੱਛਾ।
ਕਿੰਨੀ ਸਮੈਲ ਆਉਂਦੀ ਆ ਦਵਾਈ ਦੀ।
ਕੀ ਲੋ?
ਚੱਲ ਵਧੀਆ, ਮਰ ਜਾਵੇ ਜੇ।
ਕਿੱਧਰ?
ਕਣਕ ਇੰਨੀ ਖਰਾਬ ਹੋਈ ਹੋਈ ਹੈ ਨਹੀਂ ਆਲੇ ਹੁਣ ਸੁੱਕਣੀ ਪਾ ਕੇ ਆਈ ਸੁਬਾਹ।
ਕਿੱਧਰ ਆ?
ਉਹ ਚੱਲ ਦੇਖ ਲਾਂਗੇ, ਪਰ ਜੇ ਲੋਟ ਹੋਈ ਧੁੱਪ ਲਵਾ ਕੇ ਦੁਬਾਰਾ ਪਾ ਲਾਂਗੇ, ਅੜਾ ਕੇ ਪਾ ਲਾਂਗੇ।
ਉਹੀ ਤਾਂ ਹੈ। ਕਣਕ ਦੇਖ ਲਾ, ਦੇਖੀ ਕਿੰਨੀ ਕੁ ਨਿਕਲੀ ਸੀ ਉਹ, ਉਹੀ ਕਣਕ ਚ ਭੋਰਾ ਨਹੀਂ ਨਿਕਲੀ। ਪੰਤਾਲੀ ਭੋਰਾ ਨਹੀਂ ਮੈਂ ਜਾਵਾਂ।
ਅੜਾ ਕੇ ਵੇਚ ਦਾਂਗੇ, ਲੈ ਤਾਂ ਨਵੀਂ।
ਸੀਗਾ ਬੂਰੇ ਵਾਲਾ ਭਾਈ।
ਹਾਂ।
ਕਹਿੰਦਾ ਰਹਿਣੀ ਨਹੀਂ ਹੈਗੀ ਵੀ ਜੇ ਤੁਸੀਂ ਰੱਖ ਵੀ ਲੱਤੀ ਮੈਂ ਦੁਬਾਰਾ ਫੇਰ ਲੱਗ ਜੂ, ਐਂ ਕਹਿੰਦਾ ਤੇ ਮੂੰਹ ਤਾਂ ਕਣਕ ਦਾ।